ਹਾਂਜੀ, ਨਿਊ ਪ੍ਰਿੰਟ ਆਏ ਹੋਏ ਨੇ ਸਮਰ ਦੇ ਲਈ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਰਾਮ ਟੈਕਸ ਦੇ ਮੈਚਿੰਗ ਸੂਟ ਰਹਿਣਗੇ। ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਪ੍ਰਾਈਸ ਇਹਨਾਂ ਸੂਟਾਂ ਦਾ 1050, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। Next, south cotton self print shirt ਰਹੇਗੀ, ਹੈਂਡ ਪੇਂਟ, ਔਰ ਇਸ ਦੇ ਨਾਲ ਬਿਊਟੀਫੁਲ ਹੈਂਡ ਪੇਂਟਡ ਦੁਪੱਟਾ ਰਹੇਗਾ। Price 1490, free shipping. Next, 2.5 metre shirt ਰਹੇਗੀ, ਫਰੰਟ ਤੇ ਜਾਲ ਪੈਚ ਵਰਕ ਆ, ਸਲੀਵਸ ਤੇ ਵੀ ਐਮਬ੍ਰੋਇਡਰੀ ਰਹੇਗੀ। 2.5 ਮੀਟਰ ਕਾਟਨ ਦੀ ਬਾਟਮ ਰਹੇਗੀ, 2.5 ਮੀਟਰ ਹੀ ਇਸ ਨਾਲ ਦੁਪੱਟਾ ਰਹੇਗਾ ਪੈਚ ਵਰਕ ਵਾਲਾ, 1750, free shipping. Next, viscose georgette, front ਔਰ ਬੈਕ ਤੇ ਐਮਬ੍ਰੋਇਡਰੀ ਰਹੇਗੀ, ਨਾਲ ਤੁਹਾਨੂੰ ਮਸਲੀਨ ਕਾਟਨ ਦੀ ਬਾਟਮ ਮਿਲੇਗੀ ਐਮਬ੍ਰੋਇਡਰੀ ਵਾਲੀ। ਪ੍ਰਾਈਸ ਇਹਨਾਂ ਸੂਟਾਂ ਦਾ 550, ਫ੍ਰੀ ਸ਼ਿਪਿੰਗ। ਨੈਕਸਟ, ਬਹੁਤ ਹੀ ਸੋਹਣੇ ਬਿਊਟੀਫੁਲ ਪਿਓਰ ਕਾਟਨ ਦੇ ਸੂਟ, ਸ਼ਰਟ ਰਹੇਗਾ, ਨਾਲ ਦੁਪੱਟਾ ਰਹੇਗਾ। 2.5 ਮੀਟਰ ਸ਼ਰਟ ਰਹੇਗੀ, ਨਾਲ ਡਿਜ਼ਾਈਨਰ ਦੁਪੱਟਾ ਮਿਲੇਗਾ। ਪ੍ਰਾਈਸ ਇਹਨਾਂ ਦਾ 899, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ। ਨੈਕਸਟ ਆ ਪਲੇਨ ਇਸ ਤਰ੍ਹਾਂ ਸ਼ਰਟ ਰਹੇਗੀ, ਘੇਰੇ ਤੇ ਔਰ ਇਸ ਦੀ ਸਲੀਵਸ ਤੇ ਐਮਬ੍ਰੋਇਡਰੀ ਰਹੇਗੀ, ਨਾਲ ਇਸ ਦੇ ਪ੍ਰਿੰਟਡ ਤੁਹਾਨੂੰ ਬਾਟਮ ਮਿਲੇਗੀ 2 ਮੀਟਰ ਵੱਡੇ ਪਣੇ ਦੀ। ਸੁਪਰ ਨੈਟ ਡੋਰੀਆ ਟਾਈ ਐਂਡ ਡਾਈ ਦੁਪੱਟਾ ਮਿਲੇਗਾ 2.5 ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ 1150, ਫ੍ਰੀ ਸ਼ਿਪਿੰਗ। ਤੁਸੀਂ ਨਾਰਮਲ ਪਣੇ 'ਚ ਵੀ ਬਾਈ ਕਰ ਸਕਦੇ ਹੋ ਔਰ ਵੱਡੇ ਪਣੇ 'ਚ ਵੀ ਬਾਈ ਕਰ ਸਕਦੇ ਹੋ। ਬਿਊਟੀਫੁਲ ਡਿਜ਼ਾਈਨਰ ਸੂਟ ਰਹੇਗਾ ਕਾਟਨ ਦਾ, ਵਿਦ ਲੈਸ ਵਰਕ ਹੋਇਆ, ਬਾਟਮ ਤੇ ਵਰਕ ਹੈ, ਨਾਲ ਪਿਓਰ ਦਾ ਸ਼ਿਫੋਨ ਦਾ ਟਾਈ ਡਾਈ ਦੁਪੱਟਾ, ਫੋਰ ਸਾਈਡ ਲੈਸ ਵਾਲਾ, 1550, ਫ੍ਰੀ ਸ਼ਿਪਿੰਗ। ਨੈਕਸਟ, ਬੀਬਾ ਕਾਟਨ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਚਿਕਨ ਦਾ ਨਾਲ ਪਲਾਜ਼ੋ ਰਹੇਗਾ 175, ਮਸਲੀਨ ਦਾ ਦੁਪੱਟਾ ਹੈਂਡ ਪੇਂਟਡ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, 1190, ਫ੍ਰੀ ਸ਼ਿਪਿੰਗ। Thank you ਜੀ।